ਇਸ ਵੇਲੇ ਦੀ ਵੱਡੀ ਖਬਰ Chandigarh ਤੋਂ ਆ ਰਹੀ ਹੈ। Chandigarh ਦੇ ਸੈਕਟਰ 10 ਦੇ ਵਿੱਚ ਧਮਾਕਾ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਇੱਥੇ ਕੋਠੀ ਨੰਬਰ 575 ਵਿੱਚ ਧਮਾਕਾ ਹੋਇਆ ਸੀ। ਸ਼ਹਿਰ ਦੇ ਸਭ ਤੋਂ ਪੌਸ਼ ਇਲਾਕੇ ਵਿੱਚ ਵਾਪਰੀ ਇਹ ਘਟਨਾ। ਸੋ ਜਿਸ ਤੋਂ ਬਾਅਦ ਘਟਨਾ ਵਾਪਰਨ ਤੋਂ ਬਾਅਦ ਪੁਲਿਸ ਨੇ ਹੋਰ ਏਜੰਸੀਆਂ ਬੇਵਸ ਹੋ ਗਈਆਂ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ, ਕ੍ਰਾਈਮ ਬ੍ਰਾਂਚ ਅਤੇ ਹੋਰ ਕਈ ਜਾਂਚ ਟੀਮਾਂ ਮੌਕੇ ਤੇ ਪਹੁੰਚ ਗਈਆਂ। ਇਸ ਦੇ ਨਾਲ ਹੀ Chandigarh ਪੁਲਿਸ ਵਿਭਾਗ ਦੇ director general Surinder Singh Yadav, IG Rajkumar, SSP Kanwardeep Kaur, SP ਅਤੇ ਹੋਰ ਪੁਲਿਸ ਅਧਿਕਾਰੀ ਮੌਕੇ ਤੇ ਪੁੱਜੇ ਅਤੇ ਘਟਨਾ ਵਾਲੀ ਥਾਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਇਸ ਤੋਂ ਇਲਾਵਾ ਬੰਬ ਨਿਰੋਧਕ ਦਸਤਾ ਵੀ ਉੱਥੇ ਮੌਕੇ ਤੇ ਪਹੁੰਚ ਚੁੱਕਿਆ ਹੈ ਤੇ ਡੌਗ ਸਕੁਐਡ ਟੀਮ ਜਿਹੜੀ ਹੈ ਤੇ ਫੋਰੈਂਸਿਕ ਟੀਮ ਵੀ ਮੌਕੇ ਤੇ ਮੌਜੂਦ ਹੈ। ਸੋ ਦੱਸ ਦਈਏ ਕਿ ਹੈਂਡ ਗ੍ਰਨੇਡ ਸੁੱਟ ਕੇ ਭੱਜੇ ਨੇ ਨੌਜਵਾਨ। ਸੋ CCTV ਦੇ ਵਿੱਚ ਵੀ ਜਿਹੜੀ ਆ ਧਮਾਕੇ ਦੀ ਆਵਾਜ਼ ਜਿਹੜੀ ਰਿਕਾਰਡ ਹੋਈ ਹੈ। CCTV ਦੀ ਫੋਟੋਜ਼ ਦੇ ਵਿੱਚ ਜਿਹੜੀ ਧਮਾਕੇ ਦੀ ਆਵਾਜ਼ ਰਿਕਾਰਡ ਹੋਈ ਹੈ। ਸੋ ਦੱਸ ਦਈਏ ਕਿ ਹੈਂਡ ਗ੍ਰਨੇਡ ਸੁੱਟ ਕੇ ਜਿਹੜੇ ਨੌਜਵਾਨ ਨੇ, ਕੁਝ ਅਣਪਛਾਤੇ ਨੌਜਵਾਨ ਨੇ ਉੱਥੋਂ ਭੱਜ ਚੁੱਕੇ ਨੇ। ਸੋ ਜਾਣਕਾਰੀ ਅਨੁਸਾਰ ਹੁਣ ਤੱਕ ਇੱਕ ਆਟੋ ਵਿੱਚ ਤਿੰਨ ਨੌਜਵਾਨ ਆਏ ਸਨ ਜੋ ਘਰ ਵਿੱਚ ਹੈਂਡ ਗ੍ਰਨੇਡ ਸੁੱਟ ਕੇ ਭੱਜ ਗਏ। ਜਿਵੇਂ ਹੀ ਹੈਂਡ ਗ੍ਰਨੇਡ ਸੁੱਟਿਆ ਗਿਆ ਤਾਂ ਘਰ 'ਚ ਬੰਬ ਧਮਾਕਾ ਹੋ ਗਿਆ। ਧਮਾਕੇ ਕਾਰਨ ਘਰ ਦੀਆਂ ਖਿੜਕੀਆਂ ਦੇ ਸ਼ੀਸ਼ੇ ਟੁੱਟ ਗਏ। ਸੋ ਸੈਕਟਰ ਜਿਹੜਾ 10 ਹੈ Chandigarh ਦੇ ਵਿੱਚ, ਇੱਕ ਉੱਥੇ ਘਟਨਾ ਵਾਪਰੀ ਹੈ। Chandigarh ਦੇ ਸੈਕਟਰ 10 ਦਾ ਜਿਹੜਾ ਸ਼ਹਿਰ ਦਾ ਸਭ ਤੋਂ ਪੌਸ਼ ਇਲਾਕਾ ਹੈ। ਸੋ ਦੱਸਿਆ ਜਾ ਰਿਹਾ ਹੈ ਕਿ ਕਰੀਬ ਸ਼ਾਮ 6:45 ਮਿੰਟ ਤੇ ਜਿਹੜਾ ਕੋਠੀ ਨੰਬਰ 575 ਦੇ ਵਿੱਚ ਧਮਾਕੇ ਦੀ ਜ਼ੋਰਦਾਰ ਆਵਾਜ਼ ਉੱਥੇ ਆਂਦੀ ਹੈ। ਸੋ ਧਮਾਕੇ ਦੀ ਜ਼ੋਰਦਾਰ ਆਵਾਜ਼ ਜਿਹੜੀ 575 ਨੰਬਰ ਕੋਠੀ ਹੈ ਉੱਥੋਂ ਸੁਣਾਈ ਦਿੱਤੀ ਜਾਂਦੀ ਹੈ। ਸੋ ਧਮਾਕੇ ਦੀ ਗੂੰਜ ਜਿਹੜੀ ਹੈ ਅੱਧੇ ਕਿਲੋਮੀਟਰ ਤੋਂ ਵੱਧ ਇਲਾਕੇ ਵਿੱਚ ਸੁਣਾਈ ਦਿੱਤੀ ਜਾਂਦੀ ਹੈ। ਸੋ ਇਸ ਘਟਨਾ 'ਚ ਅਜੇ ਤੱਕ ਕਿਸੇ ਦਾ ਕੋਈ ਜਾਨੀ ਨੁਕਸਾਨ ਹੋਣ ਦੀ ਸੂਚਨਾ ਨਹੀਂ ਮਿਲੀ। ਸੋ ਇਸ ਦੇ ਨਾਲ ਜਿਹੜਾ ਘਟਨਾ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਇਸ ਵੇਲੇ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ, ਪਰ ਪੁਲਿਸ ਇਸ ਵੇਲੇ ਜਿਹੜੀ ਪੂਰੀ ਮੁਸਤੈਦੀ ਕਰ ਰਹੀ ਹੈ। ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ ਤੇ ਨਾਲ ਜਿਹੜਾ ਉਹਨਾਂ ਦੇ ਡੌਗ ਸਕੁਐਡ ਜਿਹੜੀ ਟੀਮ ਹੈ ਉਹ ਵੀ ਪਹੁੰਚ ਚੁੱਕੀ ਹੈ ਤੇ ਨਾਲ ਦੀ ਨਾਲ ਜਿਹੜੀ ਫੋਰੈਂਸਿਕ ਟੀਮ ਹੈ ਉਹ ਵੀ ਮੌਕੇ ਤੇ ਪਹੁੰਚ ਚੁੱਕੀ ਹੈ। ਮੌਕੇ ਦਾ ਜਿਹੜਾ ਜਾਇਜ਼ਾ ਲਿਆ ਜਾ ਰਿਹਾ ਹੈ ਕਿ ਆਖਰ ਇਹ ਘਟਨਾ ਕਿਉਂ ਵਾਪਰੀ, ਇਸ ਦੇ ਕੀ ਕਾਰਨ ਹੈ ਔਰ ਕਿਹੜੇ ਲੋਕ ਨੇ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਤੇ ਪੁਲਿਸ ਵੱਲੋਂ ਇਸ ਵੇਲੇ ਜਿਹੜੀ ਪੂਰੀ ਮੁਸਤੈਦੀ ਦਿਖਾਈ ਜਾ ਰਹੀ ਹੈ। ਇਸ ਘਟਨਾ ਦੀ ਜਿਹੜੀ ਜਾਂਚ ਹੈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਸੋ ਦੱਸ ਦਈਏ ਕਿ Chandigarh ਦੇ 10 ਸੈਕਟਰ ਦੇ ਵਿੱਚ ਜਿਹੜਾ ਧਮਾਕਾ ਹੋਇਆ ਹੈ, ਕੋਠੀ ਹੈ ਉੱਥੇ 575 ਨੰਬਰ ਜਿਹੜੀ ਕੋਠੀ ਹੈ ਉਹਦੇ ਵਿੱਚ ਜਿਹੜਾ ਬੰਬ ਧਮਾਕਾ ਹੋਇਆ ਹੈ। ਕੁਝ ਨੌਜਵਾਨ ਜਿਹੜੇ ਤਿੰਨ ਨੌਜਵਾਨ ਆਉਂਦੇ ਨੇ ਆਟੋ ਦੇ ਵਿੱਚ, ਜਿਹੜੇ ਨੌਜਵਾਨ ਆਉਂਦੇ ਨੇ ਤੇ ਬੰਬ ਜਿਹੜਾ ਹੈਂਡ ਗ੍ਰਨੇਡ ਹੈ, ਹੈਂਡ ਗ੍ਰਨੇਡ ਕੋਠੀ ਦੇ ਵਿੱਚ ਸੁੱਟ ਕੇ ਚਲੇ ਜਾਂਦੇ ਨੇ, ਉੱਥੋਂ ਫਰਾਰ ਹੋ ਜਾਂਦੇ ਨੇ। ਸੋ ਹੈਂਡ ਗ੍ਰਨੇਡ ਫਟਣ ਦੇ ਨਾਲ ਜਿਹੜਾ ਕੋਠੀ ਦੇ ਵਿੱਚ ਧਮਾਕਾ ਹੁੰਦਾ ਹੈ ਤੇ ਕੋਠੀ ਦੇ ਤੇ ਧਮਾਕਾ ਹੋਣ ਤੋਂ ਬਾਅਦ ਅੱਧਾ ਕਿਲੋਮੀਟਰ ਤੱਕ ਜਿਹੜੀ ਧਮਾਕੇ ਦੀ ਆਵਾਜ਼ ਹੈ ਉਹ ਸੁਣਾਈ ਦਿੱਤੀ ਹੈ। ਸੋ ਇਸ ਵੇਲੇ ਜਿਹੜਾ Chandigarh ਦੇ ਵਿੱਚ ਪੂਰਾ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ 10 ਨੰਬਰ ਸੈਕਟਰ ਦੇ ਵਿੱਚ, ਕਿਉਂਕਿ ਉੱਥੇ ਵੱਡਾ ਜਿਹੜਾ ਇੱਥੇ ਵੱਡੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ ਤਿੰਨ ਨੌਜਵਾਨਾਂ ਵੱਲੋਂ। ਦੱਸਿਆ ਜਾ ਰਿਹਾ ਹੈ ਕਿ ਜਿਹੜੇ ਨੌਜਵਾਨ ਨੇ ਉਹ ਆਟੋ ਤੇ ਆਏ ਸਨ ਤੇ ਹੈਂਡ ਗ੍ਰਨੇਡ ਸੁੱਟ ਕੇ ਉੱਥੋਂ ਫਰਾਰ ਹੋ ਗਏ ਨੇ।